ਮੁਰਦਾਬਾਦ। ਚੇਅਰਮੈਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjabsarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਅੱਜ ਦੀ ਜਿਹੜੀ ਗੇਟ ਰੈਲੀ ਹੈ, ਕਿਸ ਵਿਸ਼ੇ ਤੇ ਕੀਤੀ ਜਾ ਰਹੀ ਜੀ?
ਇਹ ਜੀ ਜਿਹੜੀਆਂ ਸਾਡੀਆਂ ਪਿਛਲੇ ਤਕਰੀਬਨ ਛੇ ਮਹੀਨੇ ਤੋਂ ਜਿਹੜਾ ਅਸੀਂ ਹੈੱਡ ਆਫਿਸ ਨੂੰ ਤੇ ਜਿਹੜੇ ਆਪਣੇ ਪਲਾਂਟਾਂ ਦੇ ਵਿੱਚ ਮੈਨੇਜਮੈਂਟ ਨੂੰ ਵੱਖ-ਵੱਖ ਟਾਈਮਾਂ ਤੇ ਜਿਹੜਾ ਮੰਗ ਪੱਤਰ ਦਿੱਤੇ, ਜਿਹਦੇ ਵਿੱਚ ਸਾਡੇ ਘੱਟ ਪੜ੍ਹੇ ਲਿਖੇ ਦੀਆਂ ਦੀਆਂ ਤਰੱਕੀਆਂ ਸੀ। ਸਭ ਤੋਂ ਵੱਡੀ ਮੰਗ ਸਾਡੀ ਸੀ ਵੀ ਸਾਨੂੰ ਮਹਿਕਮੇ ਦੇ ਵਿੱਚ ਸ਼ਾਮਲ ਕਰਕੇ ਸਾਨੂੰ ਪੱਕਿਆਂ ਕੀਤਾ ਜਾਵੇ। ਜਿਹੜੀਆਂ ਪੋਸਟਾਂ ਇਹਨਾਂ ਨੇ ਖਤਮ ਕੀਤੀਆਂ ਸੀ ਡਰਾਈਵਰਾਂ ਦੀਆਂ, ਮਾਲੀਆਂ ਦੀਆਂ, ਹੈਲਪਰਾਂ ਦੀਆਂ, ਉਹ ਪੋਸਟਾਂ ਬਹਾਲ ਕਰਨੀਆਂ ਤੇ ਐਵੇਂ ਕਰਕੇ ਸਾਡੀਆਂ ਜਿਹਨੇ ਘੱਟ ਪੜ੍ਹੇ ਲਿਖੇ ਜਿਹੜੇ ਸਾਡੇ ਸਾਥੀ ਸੀ ਉਹਨਾਂ ਨੂੰ ਪ੍ਰਮੋਟ ਕਰਨ ਦੀਆਂ ਤੇ ਹੋਰ ਵੀ ਸਾਡੀਆਂ ਤਿੰਨ ਚਾਰ ਹੋਰ ਮੰਗਾਂ ਸੀ ਜਿਹੜੀਆਂ ਲਟਕ ਰਹੀਆਂ ਸੀ ਕਾਫੀ ਲੰਬੇ ਸਮੇਂ ਤੋਂ। ਉਹ ਜਦੋਂ ਵੀ ਅਸੀਂ ਕੋਈ ਸੰਘਰਸ਼ ਉਲੀਕਦੇ ਸੀ ਤੇ ਜਿਹੜੀ ਕਦੇ ਮੈਨੇਜਮੈਂਟ ਜਿਹੜੀ ਸਾਡੀ ਜ਼ਿਲ੍ਹਿਆਂ ਦੀ ਸੀ ਜਾਂ ਜਿਹੜੀ ਹੈੱਡ ਆਫਿਸ ਦੀ ਮੈਨੇਜਮੈਂਟ ਸੀ, ਉਹ ਸਾਨੂੰ ਲਾਰਾ ਲੱਪਾ ਲਾਈ ਜਾਂਦੀ ਸੀ। ਜਦੋਂ ਅਸੀਂ ਕੋਈ ਧਰਨਾ ਉਲੀਕਦੇ ਸੀ ਤਾਂ ਕਹਿੰਦੇ ਸੀ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜਲਦ ਜਿਹੜੀਆਂ ਨੇ ਮੰਨ ਲਵਾਂਗੇ ਜਾਂ ਮੰਨੀਆਂ ਹੋਈਆਂ ਨੇ, ਇਹ ਤਾਂ ਜਾਰੀ ਕਰਨ ਵਾਲੀਆਂ ਨੇ। ਐਂ ਕਰਕੇ ਇਹਨਾਂ ਨੇ ਅੱਜ ਤੱਕ ਟਾਈਮ ਪਾਸ ਕੀਤਾ। ਪਿਛਲੇ ਦਿਨੀ ਅਸੀਂ ਜਦੋਂ ਸੰਘਰਸ਼ ਉਲੀਕੇ ਤਾਂ ਇਹਨਾਂ ਨੇ ਸਾਨੂੰ ਇੱਕ ਮੀਟਿੰਗ ਦਿੱਤੀ ਇਹ ਸਤੰਬਰ ਮਹੀਨੇ ਦੇ ਵਿੱਚ। ਉਸ ਮਹੀਨੇ ਉਹਦੇ ਵਿੱਚ ਕਹਿੰਦੇ ਵੀ ਆਪਾਂ ਲਗਾਤਾਰ ਹਫ਼ਤੇ ਬਾਅਦ ਮੀਟਿੰਗ ਰੱਖਿਆ ਕਰਾਂਗੇ ਤੇ ਤੁਹਾਡੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਸਾਰੀਆਂ ਜਿਹੜੀਆਂ ਮੰਗਾਂ ਮੰਨ ਕੇ ਤੇ ਅਸੀਂ ਜਿਹੜੀਆਂ ਤੁਹਾਡੇ ਹੱਲ ਕਰ ਦਿੰਨੇ ਆ। ਫਿਰ ਉਹ ਜਿਹੜੀ ਮੀਟਿੰਗ ਦੁਬਾਰਾ ਅਸੀਂ ਉਹਨਾਂ ਨੂੰ ਵਾਰ-ਵਾਰ ਯਾਦ ਕਰਾਉਣ ਤੋਂ ਬਾਅਦ ਮਹੀਨੇ ਬਾਅਦ ਮੀਟਿੰਗ ਲਈ। ਉਹ ਮੀਟਿੰਗ ਵੀ ਜਿਹੜੀ ਮੈਨੇਜਮੈਂਟ ਚੰਡੀਗੜ੍ਹ ਵੱਲੋਂ ਕੀਤੀ ਗਈ, ਉਹ ਵੀ ਮਤਲਬ ਜਿਹੜੀ ਸੀ ਟਾਲ ਮਟੋਲ ਵਾਲੀ ਨੀਤੀ ਸੀ ਉਹਨਾਂ ਦੀ। ਕੋਈ ਮਤਲਬ ਸਾਨੂੰ ਉਹਦੇ ਚੋਂ ਸਿੱਟਾ ਸਿੱਟਾ ਅਸੀਂ ਇਹੀ ਕੱਢਿਆ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ ਜਿੱਥੇ ਖੜੀਆਂ ਸੀ ਉੱਥੇ ਦੀਆਂ ਉੱਥੇ ਖੜੀਆਂ, ਇਹ ਟਾਈਮ ਪਾਸ ਕਰ ਰਹੇ ਆ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਅਠਾਈ ਤਰੀਕ ਨੂੰ bhagwantmann ਦੀ ਜਿਹੜੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਛੇ, ਸੱਤ, ਅੱਠ ਦੇ ਜਿਹੜੇ ਅਸੀਂ ਲਗਾਤਾਰ ਆਪਣੇ ਗੇਟਾਂ ਤੇ ਧਰਨੇ ਦਿਆਂਗੇ, ਇਹ ਅਸੀਂ ਹੁਣ ਅਨਾਉਂਸ ਕੀਤਾ ਸੀ। ਤੇ ਉਹਦੇ ਵਿੱਚੋਂ ਕੱਲ ਫੇਰ ਇਹਨਾਂ ਨੇ ਇੱਕ ਮੀਟਿੰਗ ਕੱਢੀ, ਜਿਹਦੇ ਵਿੱਚੋਂ ਜਿਹੜਾ ਐਮਡੀ ਪੰਜਾਬ ਵੱਲੋਂ ਸਾਡੇ ਸੂਬਾ ਪ੍ਰਧਾਨ, ਸਾਡੀ ਸੂਬਾ ਕਮੇਟੀ ਜਿਹੜੀ ਗਈ ਸੀ, ਉਹਨੂੰ ਦਬਕਾਇਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ। ਅਸੀਂ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ ਤੇ ਅੱਜ ਇਸ ਸਟੇਜ ਦੇ ਉੱਤੋਂ ਐਮਡੀ ਪੰਜਾਬ ਨੂੰ ਇਹ ਵੰਗਾਰ ਕੇ ਕਹਿੰਦੇ ਆ ਵੀ ਜੇ ਤੇਰੇ 'ਚ ਇੰਨੀ ਕੁ ਪਾਵਰ ਹੈ, ਤੂੰ ਪਰਚੇ ਕਰਾ ਸਕਣਾ, ਜੇਲ੍ਹਾਂ ਭਰਾ ਸਕਣਾ, ਤਾਂ ਅਸੀਂ ਤੇਰੇ ਜਿਹੜੇ ਆ ਜਿਹੜੇ ਸਾਹਮਣੇ ਖੜੇ ਆ, ਜਿਹੜੀ ਸਾਡੀ ਸੂਬਾ ਕਮੇਟੀ ਹੈ, ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਲੜ ਰਹੇ ਨੇ ਮੈਦਾਨ ਦੇ ਵਿੱਚ, ਸਾਡੇ ਕੋਈ ਪੰਜਾਂ ਸੱਤਾਂ ਦਸਾਂ ਦੀਆਂ ਗ੍ਰਿਫਤਾਰੀਆਂ ਕਰਕੇ ਜਿਹੜਾ ਸੰਘਰਸ਼ ਹੈ ਮੱਠਾ ਨਹੀਂ ਪਊਗਾ। ਅਸੀਂ ਇੱਕ ਵਾਰ ਫੇਰ ਜਿਹੜੀ ਇਸ ਸਟੇਜ ਦੇ ਉੱਪਰੋਂ ਐਮਡੀ ਪੰਜਾਬ, ਜਿਹੜੀ ਪੰਜਾਬ ਦੀ ਮੈਨੇਜਮੈਂਟ ਹੈ, ਜ਼ਿਲ੍ਹਿਆਂ ਦੀ ਮੈਨੇਜਮੈਂਟ ਹੈ, ਇਹਨਾਂ ਦਾ ਵੀ ਦਿਮਾਗ ਖਰਾਬ ਹੋਇਆ ਵਿਆ ਕਈਆਂ ਪਲਾਂਟਾਂ ਦੇ ਵਿੱਚ। ਅਸੀਂ ਇਸ ਜਿਹੜੀ ਅੱਜ ਦੀ ਗੇਟ ਰੈਲੀ ਤੋਂ ਉਹਨਾਂ ਨੂੰ ਸਿੱਧੀ ਵੰਗਾਰ ਕਰਦੇ ਹਾਂ ਵੀ ਜੇ ਤੁਹਾਡੇ 'ਚ ਹਿੰਮਤ ਹੈ ਸਾਡੇ 'ਚ ਪਰਚੇ ਕਰਾਉਣ ਦੀ, ਸਾਡੇ ਜਿਹੜੀ ਸੂਬਾ ਕਮੇਟੀ ਨੂੰ ਜਾਂ ਜਿਹੜੀਆਂ ਪਲਾਂਟਾਂ ਦੀਆਂ ਕਮੇਟੀਆਂ ਨੇ ਉਹਨਾਂ ਦੇ ਪਰਚੇ ਪਵਾ ਕੇ ਤੁਸੀਂ ਅੰਦਰ ਕਰਾ ਸਕਦੇ ਹੋ ਤੇ ਇੱਕ ਮਿੰਟ ਲੇਟ ਨਾ ਹੋਵੋ, ਜਿੰਨੀ ਜਲਦੀ ਹੋ ਸਕਦਾ ਸਾਡੀਆਂ ਗ੍ਰਿਫਤਾਰੀਆਂ ਕਰਾਓ। ਅਸੀਂ ਫੇਰ ਤੁਹਾਨੂੰ ਦੱਸਾਂਗੇ ਵੀ ਸੰਘਰਸ਼ ਕਿਵੇਂ ਲੜੇ ਜਾਂਦੇ ਆ ਤੇ ਸਾਡੀ ਪਿੱਠ ਤੇ ਕਿੰਨੀਆਂ ਜਥੇਬੰਦੀਆਂ ਖੜੀਆਂ ਤੇ ਤੁਹਾਡੀਆਂ ਜਿਹੜੀਆਂ ਗੋਡਣੀਆਂ ਨਾਲ ਲਵਾਤੀਆਂ। ਤੇ ਅਸੀਂ ਅੱਜ ਜਿਹੜੀ ਇਸ ਸਟੇਜ ਦੇ ਉੱਤੋਂ ਤੁਹਾਨੂੰ ਇਹ ਅਨਾਉਂਸ ਕਰਨ ਵਾਸਤੇ, ਤੁਹਾਨੂੰ ਚੇਤਾਵਨੀ ਦੇਣ ਵਾਸਤੇ ਅਸੀਂ ਜਿਹੜੀ ਅੱਜ ਜਿਹੜੀ ਗੇਟ ਰੈਲੀ ਕੀਤੀ ਹੈ, ਇਹ ਤੁਹਾਨੂੰ ਚੇਤਾਵਨੀ ਹੈ ਵੀ ਤੁਹਾਡੇ ਮਨ 'ਚ ਕੋਈ ਵਹਿਮ ਨਾ ਰਹਿ ਜੇ। ਤੁਸੀਂ ਜਿੰਨਾ ਤਸ਼ੱਦਦ, ਜਿੰਨਾ ਤੁਸੀਂ ਮਤਲਬ ਅਹ, ਸੰਘਰਸ਼ ਨੂੰ ਬੈਕਅਪ ਕਰ ਸ ਦਬਾਉਣਾ ਚਾਹੁੰਦੇ ਹੋ, ਤੁਸੀਂ ਜਿੰਨਾ ਦਬਾ ਦਬਾ ਸਕਦੇ ਹੋ ਦਬਾ ਲਓ। ਅਸੀਂ ਇੱਥੇ ਖੜੇ ਹਾਂ। ਅਸੀਂ ਲੋਕਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਮਿਲਾ ਕੇ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਦੋ ਰਹਿ ਜਾਈਏ, ਚਾਰ ਰਹਿ ਜਾਈਏ, ਅਸੀਂ ਲੜਾਂਗੇ। ਅਸੀਂ ਲੜਨ ਵਾਲੇ ਲੋਕਾਂ ਚੋਂ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।